ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਘੁਡਾਣੀ ਕਲਾਂ ਗੁਰੂ ਹਰਗੋਬਿੰਦ ਜੀ ਰੋਜ਼ਾਨਾ ਦੀਵਾਨ ਵੀ ਲਗਾਉਂਦੇ ਸਨ ਅਤੇ ਆਸ-ਪਾਸ ਦੇ ਪਿੰਡਾਂ ਤੋਂ ਬਹੁਤ ਸਾਰੇ ਸਿੱਖ ਅਤੇ ਹੋਰ ਲੋਕ ਗੁਰੂ ਜੀ ਨੂੰ ਸੁਣਨ ਅਤੇ ਦਰਸ਼ਨ ਕਰਨ ਲਈ ਆਉਂਦੇ ਸਨ। ਗੁਰੂ ਹਰਗੋਬਿੰਦ ਜੀ ਨੇ ਘੁਡਾਣੀ ਕਲਾਂ ਵਿਖੇ ਘਰ ਮਹਿਸੂਸ ਕੀਤਾ ਅਤੇ ਇੱਥੇ 45 ਦਿਨ ਠਹਿਰੇ। ਗੁਰੂ ਜੀ ਸੇਵਾਦਾਰ ਭਾਈ ਸੁਰਤਿਆ ਜੀ ਤੋਂ ਖੁਸ਼ ਹੋਏ ਅਤੇ ਪਿੰਡ ਵਾਸੀਆਂ ਨੇ ਉਹਨਾਂ ਨੂੰ ਅਤੇ ਸਾਰੇ ਸਿੱਖਾਂ ਨੂੰ ਭੇਟ ਕੀਤੀ। ਜਾਣ ਤੋਂ ਪਹਿਲਾਂ ਗੁਰੂ ਜੀ ਨੇ ਕੁਝ ਬਹੁਤ ਮਹੱਤਵਪੂਰਨ ਤੋਹਫ਼ੇ ਛੱਡੇ, ਉਹਨਾਂ ਨੇ ਦਿੱਤੇ। 1। 52 ਕਲਿਆਣ ਵਾਲਾ ਚੋਲਾ ਸਾਹਿਬ। ਚੋਲਾ ਸਾਹਿਬ ਉਹੀ ਸੀ ਜੋ ਗੁਰੂ ਹਰਗੋਬਿੰਦ ਜੀ ਨੇ 52 ਰਾਜਪੂਤ ਰਾਜਿਆਂ ਨੂੰ ਆਜ਼ਾਦ ਕਰਨ ਲਈ ਗਵਾਲੀਅਰ ਦੇ ਕਿਲੇ ਤੋਂ ਬਾਹਰ ਆਉਣ ਵੇਲੇ ਵਰਤਿਆ ਸੀ। 2। ਜੌੜਾ ਸਾਹਿਬ ਜੁੱਤੀਆਂ। 3। ਗੁਰਬਾਣੀ ਵਾਲਾ ਛੋਟਾ ਲਾਰੀਵਾੜਾ ਗੁਟਕਾ, ਜੋ ਗੁਰੂ ਸਾਹਿਬ ਨੇ ਇੱਥੇ ਰਹਿੰਦਿਆਂ ਵਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।